ਹਾਂਜੀ।
ਦੇਖੋ ਲੋਕ ਯੂਰਪ ਗਏ, ਫਿਰ ਜਦੋਂ ਯੂਰਪ ਤੋਂ ਇਹਨਾਂ ਨੇ ਥੋੜਾ ਹਨਾ ਫਿਰ ਉਹ ਕੜਾ ਸੋਨੇ ਦਾ ਜਦੋਂ ਪਾਇਆ ਇੱਥੇ ਹੈ ਹਨਾ, ਤੇ ਚੇਨੀਆਂ ਇੱਕ ਦੀ ਜਗ੍ਹਾ ਦੋ ਉਹ ਪਾਈ, ਫਿਰ ਕਾਲਰ ਦੇ ਕਾਲਰ ਦੇ ਉੱਤੇ ਦੀ, ਕਾਲਰ ਦੇ ਬਾਹਰ ਦੀ।
ਹਾਂਜੀ। ਹੂੰ। ਆ ਆ ਚੇਨੀਆਂ ਚੂਨੀਆਂ ਪਾਈਆਂ ਵਧੀਆ। ਆ ਆ ਮੋਟੀ ਕਾਲਰ ਦੇ ਬਾਹਰ ਦੀ ਕੱਢ ਕੇ।
ਦੇਖੋ ਗਹਿਣੇ ਦਾ ਮਤਲਬ ਤਾਂ ਇਹ ਹੁੰਦਾ ਕਿ ਗਹਿਣਾ ਔਖੀ ਵੇਲੇ ਕੰਮ ਆਏ।
ਹਾਂਜੀ।
ਇਹ ਦਿਖਾਲਣ ਲਈ ਥੋੜੀ ਹੈ, ਦਿਖਾਵੇ ਲਈ ਥੋੜੀ ਹੈ। ਗਹਿਣਾ ਵੀ ਚੇਨ ਬਣ ਗਈ ਵੀ ਚਲੋ ਔਖੀ ਵੇਲੇ ਕੰਮ, ਕਿਤੇ ਵਿਆਹ ਸ਼ਾਦੀ ਚ ਪਾ ਲਿਆ।
ਹਾਂਜੀ।
ਫਿਰ ਉਹ ਜਦੋਂ ਯੂਰਪ ਤੋਂ ਆਏ ਨੌਜਵਾਨਾਂ ਨੇ, ਲੋਕਾਂ ਨੇ ਆ ਕੇ ਨਾ ਗੱਡੀ ਰੁਕੀ ਆ, ਕੜਾ ਪਾਇਆ ਆ, ਚੈਨੀ ਪਾਈ ਆ, ਹਨਾ,
ਹਾਂਜੀ ਹਾਂਜੀ। ਹਾਂਜੀ। ਹੂੰ। ਹੂੰ। ਪਤਾ ਲੱਗਦਾ ਵੀ ਐਨ ਪੂਰਾ ਗਹਿਣਿਆਂ ਗੱਟਿਆਂ ਨਾਲ ਮੜਿਆ ਪਿਆ ਸਾਰਾ।
ਪੈਂਟ ਦੀ ਜਗ੍ਹਾ ਕੈਪਰੀ ਪਾਈ ਹੋਆ, ਤੇ ਇੱਧਰਲੇ ਪਾਸੇ ਛੋਟਾ ਜਿਹਾ ਪਾਰਸਲ ਲਟਕਦਾ ਆ, ਤੇ ਗੱਡੀ ਚ ਉਤਰਨ ਲੱਗਾ ਸੈਂਟ ਸੁੰਟ ਵੀ ਛਿੜਕ ਲੈਂਦਾ।
ਉੱਤੇ ਆ ਹਾਂਜੀ ਹਾਂਜੀ।
ਤੇ ਉਹਦਾ ਪ੍ਰਭਾਵ ਜਿਹੜਾ ਆ ਉਹ ਲੋਕਾਂ ਤੱਕ, ਸਾਡੇ ਬੱਚਿਆਂ ਤੱਕ ਗਿਆ।
ਉਸ ਗੈਟਅਪ ਦਾ ਜਿਹੜਾ ਆ ਇਹ ਪੂਰਾ ਪੰਜਾਬ ਪੱਟਿਆ ਗਿਆ।
ਬੱਚੇ ਦੇ ਸਿਰ ਤੇ ਹੱਥ ਰੱਖ ਕੇ ਇਹਦੇ ਲਈ ਅਸੀਂ ਸੋਚਾਂਗੇ, ਲੈ ਵੀ ਇਹਦਾ ਵੀ ਸੋਚਾਂਗੇ, ਘਰ ਦੇ ਬਾਰੇ ਨਿਆਰੇ ਹੋ ਜਾਣਗੇ, ਤੁਹਾਡੇ ਘਰ 'ਚ ਵੀ ਸਰਗੀ ਆ ਜਾਊਗੀ।
ਹਾਂਜੀ ਹਾਂਜੀ। ਹੂੰ।
ਬੱਚੇ ਤੇ ਹੱਥ ਰੱਖਿਆ, ਦੂਸਰੇ ਘਰ ਗਏ, ਕੁੜੀ ਦੇ ਸਿਰ ਤੇ ਵੀ ਰੱਖਤਾ,
ਕੋਈ ਨਹੀਂ, ਅਸੀਂ ਕਰਾਂਗੇ ਇਹਦਾ ਕੋਈ।
ਕਰਾਂਗੇ ਕੁਝ। ਉਹਨਾਂ ਨੇ ਵੀ ਕਹਿ ਦੇਣਾ ਅਸੀਂ ਫਿਰ ਬੱਚੇ ਦਾ ਪਾਸਪੋਰਟ ਬਣਾ ਲਈਏ, ਬਾਰ੍ਹਵੀਂ 'ਚ ਪੜ੍ਹਦਾ।
ਹਾਂਜੀ। ਆ ਹਾਂਜੀ ਹਾਂਜੀ।
ਆਸ ਜਾਗੀ।
ਜੀ।
ਉਹਨਾਂ ਦੇ ਮਗਰ ਜਿਹੜੇ ਨਿੱਕੇ ਬੱਚੇ ਸੀਗੇ ਵਿਰਕ ਸਾਹਿਬ, ਜੇ ਉਹ ਬਾਰ੍ਹਵੀਂ ਤੋਂ ਪੜ੍ਹਦੇ ਥੱਲੇ ਵਾਲੇ ਬੱਚੇ, ਕੋਈ ਅੱਠਵੀਂ ਵਾਲਾ, ਸੱਤਵੀਂ ਵਾਲਾ, ਛੇਵੀਂ ਵਾਲਾ, ਉਹ ਵੀ ਦੇਖਦੇ ਸੀਗੇ ਵੀ ਵੀ ਲਹਿਰਾਂ ਬਹਿਰਾਂ ਹੈਂ, ਵੀ ਇਹ ਅੰਕਲ ਕਹਿੰਦਾ ਹੈਂ ਤੁਹਾਡੇ ਲਈ ਸੋਚਾਂਗੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਮੇਰੇ ਤੋਂ ਵੱਡਾ ਜਾਂ ਮੇਰੇ ਤੋਂ ਵੱਡੀ ਭੈਣ ਬਾਹਰ ਚਲੀ ਗਈ ਵੀ ਮੇਰਾ ਵੀ ਨੰਬਰ ਲੱਗੂਗਾ ਹੀ।
ਲੱਗੂਗਾ ਜੀ।
ਜੇ ਨੰਬਰ ਲੱਗੂਗਾ ਵਿਰਕ ਸਾਹਿਬ, ਫਿਰ ਉੱਥੇ ਨਾ ਬੱਚਿਆਂ ਨੇ ਉਹ ਜੇ ਇਸ ਸਕੂਲੇ ਜਾਂਦੇ ਸੀ, ਉਹ ਪੜ੍ਹਾਈ ਦੇ ਨਾਲੋਂ ਮਾੜਾ ਜਿਹਾ ਮਨ ਤੋੜ ਲਿਆ ਤੇ ਵਿਦੇਸ਼ ਦੇ ਸੁਪਨੇ ਲੈਣੇ ਸ਼ੁਰੂ ਕਰ ਦਿੱਤੇ।
ਹੂੰ। ਹਾਂਜੀ। ਹਾਂਜੀ। ਕਿਉਂਕਿ ਹਾਂ ਹਾਂਜੀ ਹਾਂਜੀ, ਕਿਉਂਕਿ ਇਹ ਇੱਕ ਝਲਕ ਦਿਖਾ ਦਿੱਤੀ ਉਹਨਾਂ ਨੂੰ, ਤਾਂ ਫਿਰ ਉਹਦਾ ਮਨ ਇਧਰੋਂ ਉਖੜ ਗਿਆ ਤੇ ਉਧਰਲੀ ਮਤਲਬ ਜਿਹੜੀ ਆ ਉਤਸੁਕਤਾ ਜ਼ਿਆਦਾ ਵੱਧ ਗਈ ਬਈ ਕਿਹੜੀ ਘੜੀ ਸਾਡਾ ਵੀ ਇਦਾਂ ਹੋ ਜਾਵੇ।
ਝਲਕ ਲਗਾਤੇ ਐਦਾਂ ਅਸੀਂ ਆਵਾਂਗੇ।
ਇਹਦਾ ਮਤਲਬ ਉਹ ਉਹ ਸੁਪਨੇ ਦੇਖਣ ਲੱਗ ਜਾਂਦੇ ਆ ਵੀ ਆਹ ਇਦਾਂ ਹੋਇਆ, ਮੈਂ ਵੀ ਇਦਾਂ ਕਰੂੰਗਾ, ਮੈਂ ਵੀ ਇਦਾਂ ਚੇਨੀਆਂ ਪਾ ਕੇ ਆਇਆ ਕਰੂੰਗਾ, ਮੈਂ ਵੀ ਪਰਫਿਊਮ ਛਿੜਕ ਕੇ ਆਇਆ ਕਰੂੰਗਾ, ਹੈਨਾ।
ਜੇ ਕਿਤੇ ਵਿਰਕ ਸਾਹਿਬ ਉਹ ਬਣੇ ਹੋਏ ਅਫਸਰ ਆਪਣੀ ਹੂਟਰ ਵਾਲੀ ਗੱਡੀ ਦੇ ਵਿੱਚ ਬੈਠ ਕੇ ਆਪ ਜਿੱਥੋਂ ਉੱਠ ਕੇ ਗਏ ਸੀ, ਜੇ ਕਿਤੇ ਉਹਨਾਂ ਮਹੱਲਿਆਂ 'ਚ, ਉਹਨਾਂ ਬੋਰਡ ਦੇ ਥੱਲੇ, ਉਸ ਚੌਂਤੇ ਦੇ ਵਿੱਚ ਜਿੱਥੇ ਐਨ ਆਰ I ਆਉਂਦਾ, ਉੱਥੇ ਆ ਕੇ ਕਿਤੇ ਉਹ ਅਫਸਰ ਆ ਕੇ ਉਸੇ ਕੁੜੀ ਉਹੀ ਮੁੰਡਿਆਂ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ,
ਹੂੰ। ਹੂੰ। ਜੀ। ਜੀ ਜੀ ਜੀ। ਬਿਲਕੁਲ ਬਿਲਕੁਲ ਸਹੀ ਗੱਲ ਕਹੀ ਹੈ।
ਕੀ ਕਹਿੰਦਾ?
ਬਿਲਕੁਲ ਸਹੀ ਗੱਲ ਕਹਿੰਦੀ ਵੀ ਜਿੱਦਾਂ ਮੈਂ ਅਫਸਰ ਬਣ ਕੇ ਅੱਜ ਇੱਥੇ ਤੁਹਾਡੇ ਵਿੱਚ ਆਇਆ ਨਾ, ਤੁਸੀਂ ਵੀ ਜੇ ਪੜ੍ਹਾਈ ਕਰੋਗੇ ਤਾਂ ਤੁਸੀਂ ਵੀ ਇੱਕ ਦਿਨ ਇੱਦਾਂ ਅਫਸਰ ਬਣੋਗੇ, ਤੁਸੀਂ ਵੀ ਆਪਣੇ ਮੁਹੱਲਿਆਂ ਦੇ ਵਿੱਚ ਇੱਦਾਂ ਆਓਗੇ ਵਧੀਆ ਠਾਠ ਦੇ ਨਾਲ, ਐਨ ਗੱਡੀ ਦੇ ਵਿੱਚ ਬੈਠ ਕੇ।
ਨਾਲੇ ਆਪਣੇ ਪਰਿਵਾਰ ਦੇ ਵਿੱਚ ਰਹਿ ਰਿਹਾ, ਆਪਣੇ ਬੱਚਿਆਂ ਦੇ ਵਿੱਚ ਰਹਿ ਰਿਹਾ, ਆਪਣੇ ਸਮਾਜ ਦੇ ਵਿੱਚ ਉਹ ਲੋਕ ਰਹਿ ਰਹੇ, ਪੜ੍ਹੇ ਲਿਖੇ ਅਫਸਰ, ਇਸੇ ਪੰਜਾਬ ਤੇ ਰਹਿ ਕੇ ਵੀ ਉਹ ਅਫਸਰ ਹੈ, ਨਾਲ ਠਾਠ ਬਾਠ, ਜਿਹਨੂੰ ਰਾਜਿਆਂ ਵਾਲਾ ਫੀਲਿੰਗ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਜੀ। ਹਾਂਜੀ। ਹੂੰ।
ਦੇਖੋ, ਇੱਥੇ ਰਾਜਿਆਂ ਵਾਲੀ ਫੀਲਿੰਗ ਹੈ ਤੇ ਉੱਥੇ ਨੌਕਰਾਂ ਵਾਲੀ, ਮਿਹਨਤ ਮਜ਼ਦੂਰੀ।
ਹਾਂਜੀ ਹਾਂਜੀ। ਨੌਕਰਾਂ ਵਾਲੀ ਆ। ਹਾਂਜੀ।
ਤੇ ਜੇ ਕਿਤੇ ਇਹਨਾਂ ਨੇ ਸਿਰ ਤੇ ਹੱਥ ਬੱਚਿਆਂ ਦੇ ਰੱਖਿਆ ਹੁੰਦਾ, ਸਕੂਟਰ ਵਾਲੀ ਗੱਡੀ ਪਿੰਡ ਦੇ ਵਿੱਚ ਘੁਮਾਈ ਹੁੰਦੀ, ਮਹੱਲੇ 'ਚ ਲੋਕ ਇਕੱਠੇ ਕਰਕੇ ਸਮਝਾਇਆ ਹੁੰਦਾ, ਜੇ ਮੈਂ ਅੱਜ ਅਫਸਰ ਬਣਿਆ ਤਾਂ ਤੁਸੀਂ ਵੀ, ਤੇ ਸ਼ਾਇਦ ਪੰਜਾਬ ਦੀ ਦਿੱਖ ਕੁਛ ਹੋਰ ਹੁੰਦੀ।
ਹਾਂਜੀ। ਹੂੰ। ਹਾਂਜੀ। ਤੁਸੀਂ ਵੀ ਬਣ ਸਕਦੇ ਹੋ। ਜੀ ਜੀ, ਕਿਉਂਕਿ ਉਹਨਾਂ ਇਹ ਉਹਨਾਂ ਦੀ ਵੀ ਗਲਤੀ ਰਹੀ ਹੋਆ, ਕਿਉਂਕਿ ਉਹਨਾਂ ਨੇ ਜਿਹੜਾ ਮਤਲਬ ਪੜ੍ਹ ਲਿਖ ਕੇ ਅਫਸਰ ਬਣ ਗਿਆ, ਵੱਡੇ ਅਹੁਦੇ ਉੱਤੇ ਲੱਗ ਗਿਆ, ਉਹਨੂੰ ਫਿਰ ਮਤਲਬ ਆਪਣੇ ਸਮਾਜ ਦੇ ਵਿੱਚ ਆਉਣ ਦਾ ਉਹਨੇ ਸਮਝਿਆ ਹੀ ਨਹੀਂ ਠੀਕ। ਉਹ ਫਿਰ ਅਰਬਨ ਸਟੇਟ ਦੇ ਵਿੱਚ ਜਾ ਕੇ ਆਰਾਮ ਨਾਲ ਰਹਿਣ ਲੱਗ ਗਿਆ।
ਤੇ ਜਦੋਂ ਅਰਬਨ ਸਟੇਟ ਦੇ ਵਿੱਚ ਉਹ ਲੋਕ ਰਹਿਣ ਲੱਗੇ ਆ ਨਾ, ਅਸਲ ਦੇ ਵਿੱਚ ਸਾਰੀ ਬਿਮਾਰੀ ਦੀ ਜੜ ਉੱਥੋਂ ਸ਼ੁਰੂ ਹੋਈ ਆ।
ਹਾਂਜੀ। ਉੱਥੋਂ ਸ਼ੁਰੂ ਹੋਈ ਆ ਜੀ, ਕਿਉਂਕਿ ਜਿਹੜੇ ਵਿਦੇਸ਼ੀ ਆਉਂਦੇ ਸੀਗੇ, ਐਨ ਆਰ ਆਈ ਆਉਂਦੇ ਸੀਗੇ, ਉਹਨਾਂ ਵੱਲ ਜਦੋਂ ਲੋਕੀ ਦੇਖਦੇ ਸੀਗੇ, ਬੱਚੇ ਦੇਖਦੇ ਸੀਗੇ ਜਿਹੜੇ ਪੜ੍ਹੇ ਲਿਖੇ ਆ, ਤੇ ਉਹਨਾਂ ਦਾ ਵੀ ਮਨ ਇਦਾਂ ਕਰਦਾ ਹੁੰਦਾ ਸੀ ਵੀ ਅੱਛਾ, ਇਹ ਮਤਲਬ ਬਹੁਤ ਵਧੀਆ ਉੱਥੇ ਸੈੱਟ ਆ ਤੇ ਅਸੀਂ ਵੀ ਉੱਥੇ ਹੀ ਚੱਲਦੇ ਹਾਂ, ਹੈਨਾ। ਤੇ ਜੇ ਸਾਡੇ ਇਹ ਪੜ੍ਹੇ ਲਿਖੇ ਜਿਹੜੇ ਅੱਜ ਕੱਲ੍ਹ ਸਰਕਾਰੀ ਅਫਸਰ ਬਣੇ ਹੋ ਸੀਗੇ, ਜੇ ਇਹ ਇਦਾਂ ਗੱਲ ਕਰਦੇ, ਉਹਨਾਂ ਦੇ ਵਿੱਚ ਵਿਚਰਦੇ, ਉਹਨਾਂ ਨੂੰ ਉਤਸ਼ਾਹਿਤ ਕਰਦੇ ਵੀ ਕਾਕਾ ਜਾਂ ਬੱਚੀਏ, ਪੜ੍ਹਾਈ ਬਹੁਤ ਜ਼ਰੂਰੀ ਆ, ਇਹਦੇ ਨਾਲ ਹੀ ਅੱਜ ਮੈਂ ਕਾਮਯਾਬ ਹੋਇਆ, ਹੈਨਾ, ਤੇ ਉਹਨਾਂ ਦਾ ਪੜ੍ਹਾਈ ਵੱਲ ਨੂੰ ਰੁਝਾਨ ਹੋ ਜਾਂਦਾ।
ਤੇ ਅੱਜ ਪੰਜਾਬ ਦੇ ਵਿੱਚ ਹਰ ਅਦਾਰੇ ਦੇ ਵਿੱਚ ਅਫਸਰਾਂ ਦੀ ਕਮੀ ਨਾ ਹੁੰਦੀ,
ਹਾਂਜੀ ਹਾਂਜੀ, ਵਾਕਿਆ ਹੀ।
ਤੇ ਪੰਜਾਬ ਦੇ ਵਿੱਚ ਅੱਜ ਮਹਿਲਾਂ ਨੂੰ ਘਰਾਂ ਨੂੰ ਜਿੰਦੇ ਨਾ ਲੱਗੇ ਹੁੰਦੇ, ਤੇ ਸਾਡੇ ਜਿਹੜੇ ਬੱਚੇ ਆ ਉਹਨਾਂ ਦਾ ਬਾਹਰ ਵੱਲ ਇੱਕ ਪਾਸੜ ਜ਼ੋਰ ਨਾ ਲੱਗਾ ਹੁੰਦਾ ਵੀ ਮੈਂ ਤਾਂ ਬਾਹਰ ਚਲ ਜਾਣਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।